Audio Jungle.
Punjab ਸਰਕਾਰ ਵੱਲੋਂ ਚਲਾਈ ਗਈ ਨਵੀਂ ਐਸਐਸਐਫ ਟੀਮ ਜੋ ਲੋਕਾਂ ਦੀ ਸੁਰੱਖਿਆ ਕਰਦੀ ਹੈ ਸੜਕਾਂ ਦੇ ਉੱਤੇ, ਤਾਂ ਉਹਨਾਂ ਦੀ ਟੀਮ ਦੇ ਵੱਲੋਂ ਅੱਜ ਇੱਕ ਵਧੀਆ ਉਪਰਾਲਾ ਕੀਤਾ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਐਸਐਸਐਫ ਦੀ ਟੀਮ ਦੇ ਵੱਲੋਂ ਰੋਟਰੀ ਕਲੱਬ ਦੇ ਸਹਿਯੋਗ ਦੇ ਨਾਲ ਅੱਜ ਜੋ ਅਵਾਰਾ ਪਸ਼ੂ ਸੜਕਾਂ ਤੇ ਫਿਰਦੇ ਸੀ ਤੇ ਭਾਰੀ ਵੱਡਾ ਹਾਦਸਾ ਵੀ ਹੋ ਜਾਂਦਾ ਸੀ, ਉਹਨਾਂ ਹਾਦਸਿਆਂ ਨੂੰ ਰੋਕਣ ਦੇ ਲਈ ਜਿਹੜਾ ਪਸ਼ੂਆਂ ਦੇ ਰਿਫਲੈਕਟਰ ਲਾਏ ਗਏ ਨੇ। ਤਸਵੀਰਾਂ ਦੇਖ ਸਕਦੇ ਹੋ ਤਾਂ ਪੰਜਾਬ ਪੁਲਿਸ ਦੀ ਐਸਐਸਐਫ ਟੀਮ ਦੇ ਵੱਲੋਂ ਜਿਹੜਾ ਅਵਾਰਾ ਪਸ਼ੂਆਂ ਦੇ ਰਿਫਲੈਕਟਰ ਲਾਏ ਜਾ ਰਹੇ ਨੇ, ਤਾਂ ਦੂਜੇ ਪਾਸੇ ਰੋਟਰੀ ਕਲੱਬ ਦੇ ਮੈਂਬਰ ਨੇ ਜਿਹੜੇ ਪ੍ਰਧਾਨ ਨੇ ਉਹ ਵੀ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ। ਤਾਂ ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਦੇ ਤਾਂ ਤਸਵੀਰ ਦੇਖ ਸਕਦੇ ਹੋ, ਧਰਮਵੀਰ ਗਰਗ ਨੇ ਜਿਹੜੇ ਤਾਂ ਉਹ ਵੀ ਰਿਫਲੈਕਟਰ ਲਾ ਰਹੇ ਨੇ, ਨਾਲ ਹੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਤੀਪ ਮਿੱਤਲ ਵੀ ਜਿਹੜੇ ਨਜ਼ਰ ਆ ਰਹੇ ਆ ਤਸਵੀਰਾਂ ਦੇ ਵਿੱਚ। ਤਾਂ ਦੇਖ ਸਕਦੇ ਹੋ ਰੋਟਰੀ ਕਲੱਬ ਤੇ ਐਸਐਸਐਫ ਦੀ ਟੀਮ ਦੇ ਵੱਲੋਂ ਵੱਡੇ ਹਾਦਸਿਆਂ ਨੂੰ ਰੋਕਣ ਦੇ ਲਈ ਤਾਂ ਜਿਹੜਾ ਰਿਫਲੈਕਟਰ ਲਾ ਰਹੇ ਨੇ ਅਵਾਰਾ ਪਸ਼ੂਆਂ ਦੇ। ਤੇ ਇਹ ਸਾਰੀ ਮੁਹਿੰਮ ਨੂੰ ਲੈ ਕੇ ਕੀ ਕਹਿਣਾ ਐਸਐਸਐਫ ਟੀਮ ਦਾ ਤੇ ਕੀ ਕਹਿਣਾ ਰੋਟਰੀ ਕਲੱਬ ਦੇ ਮੈਂਬਰਾਂ ਦਾ, ਤੁਸੀਂ ਵੀ ਸੁਣੋ।
ਮੇਰਾ ਨਾਮ ਕਾਂਸਟੇਬਲ ਬਲਵਿੰਦਰ ਸਿੰਘ।
ਬਲਵਿੰਦਰ ਜੀ, ਕਿਸ ਤਰੀਕੇ ਦੇਖਦੇ ਹੋ ਜਿਹੜਾ ਅਵਾਰਾ ਪਸ਼ੂਆਂ ਦੇ ਤੁਸੀਂ ਅੱਜ ਰਿਫਲੈਕਟਰ ਲਾਏ ਨੇ, ਕਿਵੇਂ ਚਾਹੀਦੇ?
ਇਹ ਆਪਣੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੁਆਰਾ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਬਣਾਈ ਗਈ ਆ ਵੀ ਸੜਕ ਤੇ ਜਿਹੜੀਆਂ ਡੇਲੀ ਰੋਜ਼ਾਨਾ ਦੁਰਘਟਨਾਵਾਂ ਹੁੰਦੀਆਂ ਨੇ, ਮੌਤਾਂ ਹੁੰਦੀਆਂ ਨੇਗੀਆਂ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਤੇ ਉਹਨਾਂ ਨੂੰ ਹੈਂਡਲ ਕਰਨ ਵਾਸਤੇ, ਉਹਦੇ ਮੱਦੇਨਜ਼ਰ ਅ, ਸਾਡੇ ਮਾਣਯੋਗ ਏਡੀਜੀਪੀ ਰਾਏ ਸਾਹਿਬ ਸੜਕ ਅ, ਸੜਕ ਸੁਰੱਖਿਆ ਫੋਰਸ, ਉਹਨਾਂ ਦੇ ਹੁਕਮਾਂ ਅਨੁਸਾਰ ਸੜਕ ਤੇ ਜਿੰਨੇ ਵੀ ਅਵਾਰਾ ਪਸ਼ੂ ਹੁੰਦੇ ਨੇਗੇ, ਇਹਨਾਂ ਅਵਾਰਾ ਪਸ਼ੂਆਂ ਕਰਕੇ ਅੱਜ ਕੱਲ੍ਹ ਦੇ ਅਸੀਂ ਨੋ- ਨੋਟ ਕਰਦੇ ਹਾਂ ਵੀ ਰਾਤ ਨੂੰ ਇਹ ਰੋਡ ਤੇ ਬਹਿ ਜਾਂਦੇ ਨੇ, ਜਿਨ੍ਹਾਂ ਕਰਕੇ ਦੁਰਘਟਨਾਵਾਂ ਬਹੁਤ ਜ਼ਿਆਦਾ ਹੁੰਦੀਆਂ ਨੇਗੀਆਂ। ਉਹਨਾਂ ਨੂੰ ਠੱਲ੍ਹ ਪਾਉਣ ਲਈ ਅਸੀਂ ਇੱਥੋਂ ਆਪਣੇ ਭਵਾਨੀਗੜ੍ਹ ਦੀ ਰੋਟਰੀ ਕਲੱਬ, ਇਹਨਾਂ ਦੇ ਸਹਿਯੋਗ ਨਾਲ ਅਸੀਂ ਇੱਕ ਰਿਫਲੈਕਟਰ ਕਾਲਰ ਬਣਵਾਏ ਨੇਗੇ, ਤਾਂ ਜੋ ਇਹਨਾਂ ਦੇ ਅਸੀਂ ਜਿਹੜੇ ਪਸ਼ੂ ਨੇਗੇ ਇਹਨਾਂ ਦੇ ਗਲਾਂ 'ਚ ਬੰਨ੍ਹ ਸਕੀਏ, ਤਾਂ ਕਿ ਜਿਹੜੀ ਰਾਤ ਨੂੰ ਜਦੋਂ ਮਤਲਬ ਦਿਖਦੇ ਨਹੀਂ ਹੈਗੇ ਬੈਠੇ ਰੋਡ ਤੇ, ਤਾਂ ਜਿਹੜੇ ਰਿਫਲੈਕਟਰ ਕਾਲਰ ਨੇ ਇਹ ਦੂਰੋਂ ਇਹਨਾਂ ਤੇ ਲਾਈਟ ਪਵੇ ਤੇ ਰਿਫਲੈਕਟ ਕਰਨ ਤੇ ਮਤਲਬ ਆਉਣ ਵਾਲੇ ਵਹੀਕਲ ਨੂੰ ਪ- ਪਤਾ ਪਤਾ ਲੱਗ ਸਕੇ।
ਬਲਵਿੰਦਰ ਜੀ, ਅਸੀਂ ਲਗਾਤਾਰ ਦੇਖ ਰਹੇ ਹਾਂ ਐਸਐਸਐਫ ਹਰ ਕੋਈ ਐਕਸੀਡੈਂਟ ਹੁੰਦਾ ਤਾਂ ਕੁਝ ਸਮੇਂ ਵਿੱਚ ਪਹੁੰਚ ਜਾਂਦੀ ਹੈ, ਤਾਂ ਇਹਨਾਂ ਲੱਗਦਾ ਸੀ ਵੀ ਇਹ ਬਹੁਤ ਜ਼ਰੂਰੀ ਸੀ ਕਿ ਤੁਸੀਂ ਦੇਖ ਰਹੇ ਹੋ ਲਗਾਤਾਰ ਹਾਦਸੇ ਨੂੰ?
ਅ, ਜਿੱਦਾਂ ਹੁਣ ਅਸੀਂ ਮਤਲਬ ਬਤੌਰ ਡਿਊਟੀ ਕਰ ਰਹੇ ਹਾਂ ਸੜਕ ਸੁਰੱਖਿਆ ਫੋਰਸ 'ਚ, ਸਾਨੂੰ ਮਤਲਬ ਇਹ ਲੱਗਦਾ ਵੀ ਇਹ ਸਭ ਤੋਂ ਮੇਨ ਅਹਿਮ ਕਦਮ ਸੀਗਾ ਜਿਹੜਾ ਪਹਿਲਾਂ ਚੁੱਕਿਆ ਜਾਣਾ ਚਾਹੀਦਾ ਸੀ, ਤੇ ਚਲੋ ਹੁਣ ਚੁੱਕਿਆ ਗਿਆ, ਬਹੁਤ ਵਧੀਆ ਹੈਗਾ। ਸਾਨੂੰ ਇਹ ਬਹੁਤ ਵਧੀਆ ਲੱਗਦਾ ਤੇ ਰਿਸਪੌਂਸ ਬਹੁਤ ਵਧੀਆ ਮਿਲਦਾ ਗਾ, ਤੇ ਜਦੋਂ ਮਤਲਬ ਪੇਸ਼ੈਂਟ ਨੂੰ ਅਸੀਂ ਐਡਮਿਟ ਕਰਾ ਦਿੰਦੇ ਹਾਂ, ਸਹੀ ਟਾਈਮ ਤੇ ਪਹੁੰਚ ਕੇ ਉਹਦੀ ਜਾਨ ਬਚ ਜਾਂਦੀ ਆ, ਸਾਡੇ ਮਨ ਨੂੰ ਬਹੁਤ ਤਸੱਲੀ ਮਿਲਦੀ ਹੈਗੀ, ਪਰਿਵਾਰ ਵੱਲੋਂ ਬਹੁਤ ਦੁਆਵਾਂ ਮਿਲਦੀਆਂ ਨੇਗੀਆਂ।
ਤਾਂ ਅਸੀਂ ਕਹਿ ਸਕਦੇ ਹਾਂ ਰਿਫਲੈਕਟਰ ਕਈ ਲੋਕਾਂ ਦੀ ਜਾਨ ਬਚਾ ਸਕਦੇ ਨੇ।
ਉਮੀਦ ਤਾਂ ਹੈਗੀ ਆ, ਸਾਨੂੰ ਮਤਲਬ ਲੱਗਦਾ ਜਿਵੇਂ ਹੁਣ ਅਸੀਂ ਦੇਖਦੇ ਹਾਂ, ਨੋਟ ਕਰਦੇ ਹਾਂ, ਜਿਹੜੇ ਐਕਸੀਡੈਂਟ ਅਵਾਰਾ ਪਸ਼ੂਆਂ ਨਾਲ ਹੁੰਦੇ ਨੇ, ਵੀ ਸਾਨੂੰ ਲੱਗਦਾ ਵੀ ਕੋਸ਼ਿਸ਼ ਸਾਡੀ ਇਹ ਕਾਮਯਾਬ ਹੋਊਗੀ ਤੇ ਮਤਲਬ ਐਕਸੀਡੈਂਟਾਂ 'ਚ ਠੱਲ੍ਹ ਪਊਗੀ।
ਤੇ ਅੱਜ ਅਸੀਂ ਇਹ ਜਿਹੜਾ ਅਵਾਰਾ ਪਸ਼ੂ ਨੇ, ਕਿਉਂਕਿ ਜਿਹੜਾ ਹੁੰਮਸ ਦਾ ਮੌਸਮ ਆ ਚੁੱਕਿਆ, ਹੁੰਮਸ ਹੈਗੀ ਹੈ ਇਸ ਵੇਲੇ ਬਹੁਤ ਜ਼ਿਆਦਾ ਹਿਊਮਿਡਿਟੀ ਵੈਦਰ ਦੇ ਵਿੱਚ, ਤਾਂ ਉਸ ਵੇਲੇ ਜਿਹੜੇ ਪਸ਼ੂ ਨੇ ਉਹ ਹਵਾ ਲੈਣ ਲਈ, ਕਿਉਂਕਿ ਜਿਹੜੇ ਚੱਲਦੇ ਵਾਹਨ ਨੇ ਉਹਨਾਂ ਤੋਂ ਉਹਨਾਂ ਨੂੰ ਹਵਾ ਮਿਲਦੀ ਆ, ਉਹ ਸੜਕਾਂ ਦੇ ਉੱਤੇ ਆ ਜਾਂਦੇ ਨੇ। ਸੋ ਉਹਦੇ ਨਾਲ ਬਹੁਤ ਸਾਰੇ ਅਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਹਾਦਸੇ ਹੁੰਦੇ ਨੇ, ਤੇ ਸਾਡੇ ਪ੍ਰਧਾਨ ਸੰਜੀਵ ਜੀ ਦੀ ਅਗਵਾਈ ਦੇ ਵਿੱਚ ਇੱਕ ਫੈਸਲਾ ਲਿਆ ਗਿਆ ਕਿ ਅਸੀਂ ਇਹਨਾਂ ਨੂੰ ਰਿਫਲੈਕਟਰ ਲਾਈਏ, ਕਿਉਂਕਿ ਰਾਤ ਸਮੇਂ ਰਾਤ ਨੂੰ ਜਿਹੜੇ ਵਾਹਨ ਆਉਂਦੇ ਜਾਂਦੇ ਨੇ, ਕਾਰਾਂ ਟਰੱਕ ਆਉਂਦੇ ਨੇ, ਉਹਨਾਂ ਨੂੰ ਇਹਨਾਂ ਪਸ਼ੂਆਂ ਦਾ ਬੈਠਿਆਂ ਦਾ ਪਤਾ ਨਹੀਂ ਲੱਗਦਾ ਰੋਡ ਸਾਈਡ। ਸੋ ਅੱਜ ਅਸੀਂ ਇਹ ਕੈਂਪੇਨ ਸ਼ੁਰੂ ਕਰਿਆ ਬਹੁਤ ਵੱਡੇ ਪੱਧਰ ਦੇ ਉੱਤੇ, ਜਿਹਦੇ ਵਿੱਚ ਕਿ ਸੜਕ ਸੁਰੱਖਿਆ ਫੋਰਸ ਹੈਗੀ ਫੋਰਸ ਹੈਗੀ ਜਿਹੜੀ, ਉਹਨਾਂ ਦਾ ਸਾਨੂੰ ਸਹਿਯੋਗ ਮਿਲਿਆ। ਤੇ ਅੱਜ ਅਸੀਂ ਕਾਫੀ ਪਸ਼ੂ ਨੇ ਜਿਹੜੇ ਉਹਨਾਂ ਦੇ ਅਵਾਰਾ ਪਸ਼ੂ, ਉਹਨਾਂ ਦੇ ਰਿਫਲੈਕਟਰ ਲਾਏ ਨੇ ਗਲੇ ਦੇ ਵਿੱਚ, ਜਿਹੜੇ ਜਿਹੜੇ ਰੇਡੀਅਮ ਕਾਲਰ ਨੇ ਜਿਹੜੇ ਅਸੀਂ ਨੇ ਉਹ ਉਹਨਾਂ ਨੂੰ ਪਹਿਨਾਏ ਨੇ। ਤੇ ਇਹ ਜਿਹੜਾ ਕੈਂਪੇਨ ਹੈ ਲਗਾਤਾਰ ਜਾਰੀ ਰਹੂਗਾ ਤਾਂ ਕਿ ਜਿਹੜਾ ਮੇਨ ਰੋਡ ਆ ਉਹਦੇ ਉੱਤੇ ਕੋਈ ਹਾਦਸਾ ਹੋਣ ਤੋਂ ਬਚਾਇਆ ਜਾ ਸਕੇ।
ਦੇਖੋ, ਅੱਜ ਰੋਟਰੀ ਕਲੱਬ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਹੈ। ਸਮੇਂ-ਸਮੇਂ ਤੇ ਰੋਟਰੀ ਕਲੱਬ ਹੈ ਜਿਹੜਾ ਸਮਾਜ ਨੂੰ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਇਲਾਕੇ ਦੇ ਸਹਿਯੋਗ ਨਾਲ ਦਿੱਤਾ ਜਾਵੇ ਕੁਛ। ਤੇ ਅੱਜ ਜਿਹੜਾ ਸੀ ਮੇਨ ਸੜਕ ਸੁਰੱਖਿਆ ਫੋਰਸ ਦੇ ਸਹਿਯੋਗ ਨਾਲ ਅਸੀਂ ਜੋ ਗਊਆਂ ਨੇ, ਅਵਾਰਾ ਗਊਆਂ, ਉਹਨਾਂ ਦੇ ਅਸੀਂ ਅੱਜ ਰੇਡੀਅਮ ਕਾਲਰ ਪਾਏ ਨੇ, ਕਿਉਂਕਿ ਜੋ ਸੜਕ ਤੇ ਬੈਠਦੇ ਨੇ ਤਾਂ ਬਿਲਕੁਲ ਪਤਾ ਨਹੀਂ ਲੱਗਦਾ ਦੂਰੋਂ ਵਾਹਨਾਂ ਨੂੰ, ਤੇ ਰੇਡੀਅਮ ਕਾਲਰ ਪਾਉਣ ਦੇ ਨਾਲ ਰਾਤ ਨੂੰ ਚਮਕਣਗੇ ਤੇ ਪਤਾ ਲੱਗੂਗਾ, ਤੇ ਸਾਡੀ ਕੋਸ਼ਿਸ਼ ਹੈ ਵੀ ਇਹਦੇ ਨਾਲ ਬਹੁਤ ਫਾਇਦਾ ਹੋਊਗਾ ਪਬਲਿਕ।
ਸੜਕ ਸੁਰੱਖਿਆ ਫੋਰਸ ਲਗਾਤਾਰ ਹਾਦਸਿਆਂ ਨੂੰ ਦੇਖਦੀ ਹੈ, ਤਾਂ ਲੱਗਦਾ ਇਹਦੇ ਨਾਲ ਬਹੁਤ ਜਾਨਾਂ ਬਚ ਸਕਦੀਆਂ ਨੇ?
ਹਾਂ ਬਿਲਕੁਲ ਜੀ, ਦੇਖੋ ਜੀ, ਇਹ ਇਹਨਾਂ ਦੀ ਕੋਸ਼ਿਸ਼ ਹੈ ਔਰ ਇਹ ਬੜੀ ਵਧੀਆ ਡਿਊਟੀ ਨਿਭਾ ਰਹੇ ਨੇ ਅੱਜ। ਇਸੇ ਕਰਕੇ ਸਾਡਾ ਵੀ ਸਹਿਯੋਗ ਤੇ ਇਹਨਾਂ ਦਾ ਸਹਿਯੋਗ ਸਾਡੇ ਨਾਲ ਰਹਿ ਕੇ ਇਹ ਅਸੀਂ ਅੱਜ ਜੋ ਕੈਂਪ ਲਾਇਆ ਕੀਤਾ।
ਤਾਂ ਲੱਗਦਾ ਬਹੁਤ ਜਾਨਾਂ ਬਚ ਸਕਦੀਆਂ।
ਹਾਂ ਬਿਲਕੁਲ, ਦੇਖੋ ਅਨਾਜ ਮੰਡੀ ਭਵਾਨੀਗੜ੍ਹ ਵੱਲੋਂ ਵੀ ਅਸੀਂ ਪੂਰਾ ਸਹਿਯੋਗ ਦੇਵਾਂਗੇ ਕਲੱਬ ਨੂੰ, ਤੇ ਜੋ ਵੀ ਹੋਏਗਾ ਅਸੀਂ ਕੋਸ਼ਿਸ਼ ਜਾਰੀ ਰਹੂਗੀ।
ਇਹ ਤਾਂ ਲਗਾਤਾਰ ਚੱਲੂਗੀ ਕੈਂਪੇਨ?
ਬਿਲਕੁਲ ਬਿਲਕੁਲ, ਲਗਾਤਾਰ ਚੱਲੂਗੀ। Thank.